ਹੋਈ ਮੌਤ ਮਾਮਲੇ ਵਿੱਚ ਮ੍ਰਿਤਕਾ ਦਾ ਦਿਓਰ, ਭਤੀਜਾ ਤੇ ਦਿਓਰ ਦਾ ਜਵਾਈ ਗ੍ਰਿਫਤਾਰ। ਬਿਊਰੋ ਚੀਫ ਦਵਿੰਦਰ ਸਿੰਘ, ਗੁਰਦਾਸਪੁਰ। ਗੁਰਦਾਸਪੁਰ ਦੇ ਪਿੰਡ ਜਾਪੂਵਾਲ ਵਿਖੇ ਮਾਮੂਲੀ ਤਕਰਾਰ ਤੋਂ ਬਾਅਦ ਰਿਸ਼ਤੇਦਾਰਾਂ ਦੀ ਆਪਸੀ ਲੜਾਈ ਦੌਰਾਨ ਇੱਕੋ ਔਰਤ ਕ੍ਰਿਸ਼ਨਾ ਉਮਰ 60 ਸਾਲ ਦੀ ਸਿਰ ਤੇ ਇੱਟ ਵੱਜਣ ਨਾਲ ਮੌਤ ਹੋ ਗਈ ਸੀ। ਮ੍ਰਿਤਕ ਔਰਤ ਦੇ ਪੁੱਤਰ ਜਤਿੰਦਰ ਕੁਮਾਰ ਦੇ ਬਿਆਨਾਂ ਤੇ ਧਾਰੀਵਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਇਸ ਸੰਬੰਧ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵਿੱਚ ਔਰਤ ਦਾ ਦਿਓਰ ਹਰਦੀਪ, ਉਸ ਦਾ ਪੁੱਤਰ ਰਮਨ ਕੁਮਾਰ ਅਤੇ ਦਿਓਰ ਦਾ ਜਵਾਈ ਸੁਲੱਖਣ ਨਿੱਕਾ ਸ਼ਾਮਿਲ ਹਨ। ਜਾਣਕਾਰੀ ਦਿੰਦੇ ਹੋਏ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਰਿਸ਼ਤੇਦਾਰਾਂ ਦਾ ਕੰਧ ਨੂੰ ਲੈ ਕੇ ਆਪਸ ਵਿੱਚ ਝਗੜਾ ਹੋਇਆ, ਜਿਸ ਵਿੱਚ ਇੱਕ ਔਰਤ ਜਿਸ ਦਾ ਨਾਮ ਕ੍ਰਿਸ਼ਨਾ ਸੀ, ਉਸ ਦੇ ਸਿਰ ਵਿੱਚ ਇੱਟ ਵੱਜਣ ਕਾਰਨ ਉਸ ਦੀ ਮੌਤ ਹੋ ਗਈ। ਇਸ ਸੰਬੰਧ ਵਿੱਚ ਤਿੰਨ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ
ਇਹ ਕੱਲ੍ਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਇੱਕ ਜਾਪੂਵਾਲ ਲੜਾਈ ਹੋਈ ਹੈ, ਜਿਸ ਦੌਰਾਨ ਲੇਡੀ ਦੀ ਜਿਹੜੀ ਆ ਡੈਥ ਹੋ ਗਈ ਹੈ, ਤੇ ਉਸ ਤੇ ਫਿਰ ਅਸੀਂ ਲੇਡੀ ਦੇ ਜਿਹੜਾ ਲੜਕਾ ਆ ਜਤਿੰਦਰ, ਉਹਦੇ ਬਿਆਨਾਂ ਤੇ ਅਸੀਂ ਆਪਾਂ FIR ਦਰਜ ਕੀਤੀ ਹੈ ਜੀ। ਉਹਦੇ 'ਚ ਲੜਕੀ ਦਾ ਆਪਣੇ ਦਿਓਰ ਦੇ ਨਾਲ ਹੀ ਜਿਹੜਾ ਕੰਧ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ ਦੌਰਾਨ ਉਹਦੇ ਲੜਕੇ ਮੁਤਾਬਕ ਉਹਦੇ ਮਾਤਾ ਦੇ ਇੱਟ ਵੱਜੀ, ਜਿਸ ਕਾਰਨ ਉਹਦੀ ਮੌਤ ਹੋ ਗਈ, ਤੇ ਇਸ ਤੇ ਹੀ FIR ਦਰਜ ਕੀਤੀ। ਉਹਨਾਂ ਨੇ ਵੱਲੋਂ ਤਿੰਨ ਬੰਦਿਆਂ ਦੇ, ਉਹਨਾਂ ਨੇ ਹਰਦੀਪ ਕੁਮਾਰ ਹੈ, ਉਹਦਾ ਲੜਕਾ ਰਮਨ ਕੁਮਾਰ ਹੈ ਤੇ ਇੱਕ ਸੁਲੱਖਣ ਹੈ, ਉਹਨਾਂ ਦੇ ਖਿਲਾਫ ਉਹਨਾਂ ਨੇ FIR ਦਰਜ ਕਰਾਈ ਸੀ। ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਸਾਹਮਣੇ ਆਈ, ਬਟ ਇਹ ਹੈ ਕਿ ਇਹਨਾਂ ਦੀ ਕੰਧ ਜਿਹੜੀ ਹੈ, ਕੰਧ ਘਰ ਇਕੱਠੇ ਨੇ ਤੇ ਵਿੱਚ ਕੰਧ ਸਾਂਝੀ ਆ, ਉਸ ਤੋਂ ਲੈ ਕੇ ਇਹਨਾਂ ਦੀ ਲੜਾਈ ਹੋਈ। ਤਿੰਨ ਦੋਸ਼ੀ ਨੇ, ਤਿੰਨੇ ਗ੍ਰਿਫਤਾਰ ਕਰ ਲਏ।